ਜਦੋਂ ਪੰਜਾਬ 'ਚ ਦਿਨੇ ਬਾਰਾਂ ਵਜੇ ਅੱਧੀ ਰਾਤ ਪੈ ਜਾਂਦੀ ਸੀ, ਜਦੋਂ ਤੜਕੇ ਸਾਰ ਕੁੰਡੇ ਖੜਕ ਜਾਂਦੇ ਸੀ, ਜਿਸ ਮੌਕੇ ਦੇ ਉੱਤੇ ਬੱਸਾਂ 'ਚੋਂ ਲਾਹ ਲਾਹ ਕੇ ਇੱਕ ਬੰਨੇ ਹਿੰਦੂਆਂ ਨੂੰ ਕਤਲ ਕਰ ਦਿੱਤਾ ਜਾਂਦਾ ਸੀ ਤੇ ਔਰ ਉਸ ਦੂਜੇ ਦੌਰ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੀ ਹਨੇਰੀ ਝੁਲਾ ਦਿੱਤੀ ਜਾਂਦੀ ਸੀ, ਉਹ ਸਾਰੇ ਦੌਰਾਂ ਦੇ ਵਿੱਚ ਤੁਸੀਂ ਅੱਗ ਦਾ ਦਰਿਆ ਪਾਰ ਕੀਤਾ, ਉਹਨੂੰ ਪਾਰ ਕਰਕੇ ਆਏ ਹੋ। ਉਹ ਸੋਲਾਂ ਵਰ੍ਹੇ ਕੋਈ ਮਾੜੀ ਮੋਟੀ ਗੱਲ ਨਹੀਂ ਸੀ, ਉਹਦੇ ਵਿੱਚ ਦੀ ਲੰਘ ਕੇ ਆਏ ਹੋ ਤੁਸੀਂ। ਉਦੋਂ ਬਾਅਦ ਦੂਜੇ ਦੌਰ ਆਏ ਨੇ, ਆਪਣੇ ਦਫ਼ਤਰ ਤੇ ਅਟੈਕ ਦੇ ਦੌਰ ਆਏ ਨੇ, ਇੱਥੇ ਸਟੈਨੋ ਜੀ ਹੁੰਦੇ ਸੀ, ਹੋਰ ਸਾਰੇ ਹੁੰਦੇ ਸੀ, ਕਿਵੇਂ ਆਪਾਂ ਨੂੰ ਪ੍ਰਬੰਧ ਕਰਨੇ ਪੈਂਦੇ ਰਹੇ ਨੇ ਉਹ ਸਾਰੇ। ਇਹ ਸਾਰੇ ਦੌਰ ਆਉਣੇ ਨੇ ਜੇ ਉਹਨਾਂ ਦੇ ਬੰਦੋਬਸਤ ਨਹੀਂ ਕਰਾਂਗੇ। ਪਹਿਲਾਂ ਨਾਲੋਂ ਵਿਆਪਕ ਤੇ ਤਿੱਖੇ ਰੂਪ ਚ ਆਉਣੇ ਨੇ, ਜ਼ਿਆਦਾ ਵੱਡੇ ਜ਼ਬਰਦਸਤ ਚੈਲੰਜ ਹੋਣੇ ਨੇ। ਕੋਈ ਭੁਲੇਖਾ ਨਾ ਰੱਖੇ ਕੋਈ ਵੀ ਕਿ ਆਰਾਮ ਨਾਲ ਸੈਰ ਚੱਲਦੇ ਚੱਲਦੇ ਗਦਰੀ ਬਾਬਿਆਂ ਦਾ ਕੋਈ ਮੇਲਾ ਜਾਂ ਪਲਸ ਮੰਚ ਦਾ ਮੇਲਾ ਇਹ ਲੱਗਿਆ ਕਰਨਗੇ, ਨਹੀਂ ਲੱਗਣੇ ਫਿਰ ਜੇ ਹਵਾ ਇਹੀ ਰਹੀ। ਜੇ ਹਵਾ ਦਾ ਰੁੱਖ ਬਦਲਾਂਗੇ ਫੇਰ ਹੀ ਕੁਝ ਹੋਊਗਾ। ਤੇ ਹਵਾ ਦਾ ਰੁੱਖ ਬਦਲਣ ਵਾਸਤੇ ਐਡੀ ਜ਼ਰਖੇਜ਼ ਭੋਏਂ ਆ, ਐਡੀ ਤਾਕਤ ਹੈ ਜਿਨ੍ਹਾਂ ਦੇ ਪੱਲੇ ਲੋਕਾਂ ਦੀ ਗੱਲ ਹੈ, ਜਿਹੜੇ ਜਿਹੜੇ ਇੱਕ ਸਾਫ਼ ਤੌਰ ਦੇ ਉੱਤੇ ਲੋਕਾਂ ਦੀ ਬਾਂਹ ਫੜਨ ਵਾਲੇ ਲੋਕ ਨੇ, ਉਹ ਮਜ਼ਦੂਰਾਂ ਦੀ, ਕਿਸਾਨਾਂ ਦੀ, ਨੌਜਵਾਨਾਂ ਤੇ ਬੇਰੁਜ਼ਗਾਰਾਂ ਦੀ, ਮਿਹਨਤਕਸ਼ ਲੋਕਾਂ ਦੀ, ਉਹ ਉਹਨਾਂ ਲੋਕਾਂ ਦੀ ਜਿਹੜੇ ਗੱਲ ਕਰਨ ਵਾਲੇ ਲੋਕ ਨੇ ਕਿ ਭਾਈ ਕਾਮਾਗਾਟਾ ਮਾਰੂ ਦਾ ਇਤਿਹਾਸ ਸੀ, ਉਸ ਇਤਿਹਾਸ 'ਚ ਪੰਜਾਬ ਦਾ ਵੱਡਾ ਰੋਲ ਸੀ। ਉਹ ਕਾਮਾਗਾਟਾ ਮਾਰੂ ਜਹਾਜ਼ ਬਦਲ ਕੇ ਬੇੜੀਆਂ ਪਾਏ ਵਾਲੇ ਤੇ ਸੰਗਲਾਂ 'ਚ ਜਕੜੇ ਹੋਏ ਗੱਭਰੂਆਂ ਨੂੰ ਲਿਆ ਕੇ ਪ੍ਰਦਰਸ਼ਿਤ ਕਰਕੇ ਤੁਹਾਡੇ ਮੂੰਹ ਤੇ ਵੱਟ ਕੇ ਚਪੇੜ ਮਾਰ ਕੇ ਉਹਨਾਂ ਨੇ ਅਗਲਿਆਂ ਨੇ ਲਿਆ ਕੇ ਤੁਹਾਡੇ ਮੂੰਹ ਤੇ ਧੱਕ ਦਿੱਤੇ, ਤੁਹਾਨੂੰ ਤੁਹਾਨੂੰ ਦੱਸ ਦਿੱਤਾ ਕਿਹੜਾ ਤੁਸੀਂ ਵਿਸ਼ਵ ਗੁਰੂ ਹੋ, ਕਿਹੜਾ ਤੁਹਾਡਾ ਕੌਮੀ ਸਵੈਮਾਨ ਆ। ਮਾਰੀ ਜਾਓ ਟੁਬਕੀਆਂ ਤੁਸੀਂ ਮਹਾਕੁੰਭ ਦੀਆਂ, ਤੇ ਤੁਹਾਨੂੰ ਅਗਲਿਆਂ ਨੇ ਦੱਸ ਦਿੱਤਾ ਕਿ ਆਹ ਸਮਝਦੇ ਹਾਂ ਤੁਹਾਨੂੰ ਅਸੀਂ। ਸੋ ਸਾਡੇ ਲਈ, ਸਾਡੇ ਵਾਸਤੇ ਸਿਰਫ ਕਿਸੇ ਦੀ ਆਲੋਚਨਾ ਕਰਨ ਦਾ ਮਾਮਲਾ ਨਹੀਂ, ਸਾਡੇ ਲਈ ਸਾਡੇ ਵਾਸਤੇ ਸੋਚਣ ਦਾ ਵੀ ਕਿੱਥੇ ਗਈਆਂ ਉਹ ਹਵਾਵਾਂ, ਕਿੱਥੇ ਗਏ ਉਹ ਦਿਨ ਜਿਹੜੇ ਦਿਨਾਂ ਦੇ ਵਿੱਚ ਸਾਢੇ ਅੱਠ ਹਜ਼ਾਰ ਲੋਕ ਕੈਨੇਡਾ ਤੋਂ ਤਾਂ ਫੜੇ ਥੋੜ੍ਹੋ ਗਏ ਸੀ, ਜਬਰੀ ਥੋੜ੍ਹੋ ਫੜ ਫੜ ਕੇ ਭੇਜੇ ਸੀਗੇ, ਸਿੱਧੇ ਹੀ ਆਏ ਸੀ ਯੁੱਧ ਦੇ ਮੈਦਾਨਾਂ ਨੂੰ। ਉਹ ਉਹ ਕੌਣ ਲੋਕ ਸੀ? ਇਹ ਤਾਂ ਕੱਲ੍ਹ ਦੀਆਂ ਗੱਲਾਂ ਨੇ, ਉੱਨੀ ਸੌ ਤੇਰਾਂ ਕੀ ਹੁੰਦਾ ਕਿਤੇ, ਤੇ ਅੱਜ ਅਸੀਂ ਦੋ ਹਜ਼ਾਰ ਪੱਚੀ 'ਚ ਬੈਠੇ ਹਾਂ। ਅਸੀਂ ਇਹਨਾਂ ਬਾਟਾਂ 'ਚ ਹੀ ਲੰਘਦੇ ਲੰਘਦਿਆਂ ਨੇ, ਸਫ਼ਰਾਂ 'ਚ ਹੀ ਲੰਘਦੇ ਲੰਘਦਿਆਂ ਨੇ, ਬਹੁਤ ਸਾਰੇ ਕੰਡਿਆਲੇ ਤੇ ਥੋਰਾਂ ਦੇ ਰਾਹਾਂ ਦੇ ਵਿੱਚ ਦੀ ਗੁਜ਼ਰਦਿਆਂ ਨੇ, ਬਹੁਤ ਸਾਰੀਆਂ ਕਾਲਾ ਰਾਤ ਕਾਲੀਆਂ ਰਾਤਾਂ ਨੂੰ ਪਾਰ ਕਰਦਿਆਂ ਨੇ, ਚੰਨ ਤੇ ਤਾਰਿਆਂ ਨਾਲ ਗੱਲਾਂ ਕਰਦਿਆਂ ਕਰਦਿਆਂ ਨੇ, ਸੂਰਜਾਂ ਦੇ ਹਮ ਸਫ਼ਰ ਦੀ ਗੱਲ ਕਰਦੇ ਕਰਦਿਆਂ ਨੇ, ਅਸੀਂ ਲੜਾਂਗੇ ਸਾਥੀ ਦੀ ਗੱਲ ਕਰਦੇ ਕਰਦਿਆਂ ਨੇ, ਅਸੀਂ ਕਿਸ ਜਗ੍ਹਾ ਤੇ ਆਏ ਹਾਂ। ਅਸੀਂ ਬਹੁਤ ਬਹੁਤ ਕੁਝ ਬਚਾ ਕੇ ਵੀ ਰੱਖਿਆ, ਬਹੁਤ ਕੁਝ ਸੰਭਾਲਿਆ ਤੇ ਮਿਹਨਤ ਕਰਕੇ ਤੁਸੀਂ ਸਭਨਾਂ ਲੋਕਾਂ ਨੇ, ਪਰ ਉਹਦੇ ਵਿੱਚ ਬਹੁਤ ਵੱਡਾ ਧਿਆਨ ਮੰਗਦੀ ਹੈ ਗੱਲ, ਬਹੁਤ ਜ਼ਿਆਦਾ ਧਿਆਨ ਮੰਗਦੀ ਆ ਕਿ ਇਹ ਵੱਡੇ ਕਾਫਲੇ ਜਿਹੜੇ ਲੱਗ ਰਹੇ ਨੇ ਅੱਗੇ ਚਲੇ ਜਾਣਗੇ। ਭਾਸ਼ਾ ਸਿੰਘ ਬਹੁਤ ਵੱਡੀ ਜਰਨਲਿਸਟ ਆ, ਬੇਬਾਕ ਭਾਸ਼ਾ ਦੇ ਤੁਸੀਂ ਉਹ ਚੈਨਲ ਤੋਂ ਦੇਖ ਸਕਦੇ ਹੋ। ਉਹਨੇ ਮੈਨੂੰ ਦਿੱਲੀ ਮੋਰਚੇ ਤੇ ਚੱਲਦੇ ਸਮੇਂ ਮੈਨੂੰ ਪੁੱਛਿਆ ਕਿ ਦੋ ਗੱਲਾਂ ਦਾ ਮੈਨੂੰ ਜਵਾਬ ਦਿਓ ਅਮੋਲਕ। ਪਹਿਲੀ ਗੱਲ ਇਹ ਜਿਹੜੇ ਮਜ਼ਦੂਰ ਕਿਸਾਨ ਏਕਤਾ ਦਾ ਨਾਅਰਾ ਚੱਲ ਰਿਹਾ, ਇਹ ਐਸੇ ਤਰ੍ਹਾਂ ਪੰਜਾਬ ਦੇ ਵਿੱਚ ਚੱਲਦਾ ਰਹੂਗਾ। ਉਸ ਸਮੇਂ ਬਾਅਦ ਹੁਣ ਤਾਂ ਆ ਕੇ ਕੋਈ ਵੀ ਕਹਿ ਸਕਦਾ ਸੀ, ਮੈਂ ਉਸ ਸਮੇਂ ਭਾਸ਼ਾ ਜੀ ਨੂੰ ਕਿਹਾ ਸੀ ਕਈ ਰੰਗ ਸਾਹਮਣੇ ਆਉਣਗੇ ਜੇ ਚਿੰਤਨ ਤੇ ਚੇਤਨਾ ਲੋ ਇਸ ਮੋਰਚੇ ਦੇ ਵਿੱਚ ਨਾ ਭਰੀ ਗਈ, ਜੇ ਸੂਝ-ਬੂਝ ਦਾ ਪਾਠ ਚੰਗੀ ਤਰ੍ਹਾਂ ਦੇ ਨਾਲ ਘੋਟ ਕੇ ਪੀ ਕੇ ਤੇ ਉਹਨਾਂ ਦੀ ਦ੍ਰਿਸ਼ਟੀ 'ਚ ਸਿਫਤੀ ਤੌਰ ਤੇ ਕੁਆਲੀਟੇਟਿਵ ਚੇਂਜ ਨਹੀਂ ਆਉਂਦੀ, ਤਾਂ ਇਹ ਰੰਗ ਵੀ ਦੇਖਣ ਨੂੰ ਮਿਲੂਗਾ ਭਾਸ਼ਾ ਜੀ ਪੰਜਾਬ 'ਚ ਕਿ ਅਸੀਂ ਤਾਂ ਮੋਦੀ ਨੂੰ ਟਿੱਚ ਜਾਣਦੇ ਹਾਂ, ਤੁਸੀਂ ਵਿਹੜੇ ਵਾਲੇ ਕੀ ਚੀਜ਼ ਹੋਏ। ਇਹ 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 ਹੋਇਆ ਕਰੂਗਾ ਇੱਥੇ, ਐਂ ਦੱਸਿਆ ਕਰਨਗੇ। ਇਹ ਇਹ ਚੌਧਰਪਣਾ ਤੇ ਇਹ ਟਰੈਕਟਰਾਂ ਨੂੰ ਰੇਸ ਦਿੱਤੀ ਹੋਈ, ਇਹਨੂੰ ਪਾਸਾ ਪਲਟਾਉਣਗੇ ਅਗਲੇ ਕਿ ਜਿਹੜੇ ਟਰੈਕਟਰ ਤੇ ਜਿਹੜੀਆਂ ਆਵਾਜ਼ਾਂ ਮੋਦੀ ਦੇ ਮਹਿਲਾਂ ਵੱਲ ਨੂੰ ਹੋਈਆਂ ਨੇ, ਇਹ ਦੂਜਿਆਂ ਨੂੰ ਕੀੜੇ ਕਾਢੇ ਸਮਝਿਆ ਕਰਨ। ਉਹ ਤੁਸੀਂ ਚੰਦਭਾਨ 'ਚ ਵੀ ਦੇਖ ਸਕਦੇ ਹੋ, ਉਹ ਤੁਸੀਂ ਜਲੂਰ 'ਚ ਵੀ ਪਹਿਲਾਂ ਨਜ਼ਾਰਾ ਦੇਖਿਆ ਹੋਇਆ। ਸੋ ਆਉਣ ਵਾਲੇ ਸਮੇਂ ਤੇ ਹੋਰਾਂ ਥਾਵਾਂ ਤੇ ਵੀ ਫਿਰ ਆਊਗਾ। ਦੂਜਾ ਉਹਨਾਂ ਨੇ ਸਵਾਲ ਪੁੱਛਿਆ ਸੀ ਕਿ ਕਈ ਵਾਰੀ ਮੈਂ ਦੇਖਦੀ ਹਾਂ ਪੰਤਾਲੀ ਪੰਜਾਹ ਹਜ਼ਾਰ, ਇੱਕ ਦਿਨ ਤਾਂ ਸੱਠ ਹਜ਼ਾਰ ਔਰਤ ਸੀ ਦਿੱਲੀ ਦੇ ਮੋਰਚਿਆਂ ਤੇ ਬੈਠੀ, ਕੀ ਫਿਰ ਇਹ ਔਰਤਾਂ ਪੰਜਾਬ ਦੇ ਵਿੱਚ ਆਪਣੇ ਘਰਾਂ 'ਚ ਡੋਮੀਨੇਸ਼ਨ ਇਖਤਿਆਰ ਕਰ ਜਾਣਗੀਆਂ? ਕੀ ਮਰਦਾਂ ਨੂੰ ਕਿਹਾ ਕਰਨਗੀਆਂ ਕਿ ਅਸੀਂ ਆਪਣੇ ਹਿੱਸੇ ਦਾ ਅੰਬਰ ਚਾਹੁੰਦੀਆਂ? ਕੀ ਇਹ ਕਹਿਣਗੀਆਂ ਕਿ ਅਸੀਂ ਆਜ਼ਾਦੀ ਦਾ ਗੀਤ ਗਾਉਣਾ, ਕਿ ਅਸੀਂ ਮੈਦਾਨ 'ਚ ਆਉਣਾ? ਇਹਦਾ ਵੀ ਜਵਾਬ ਮੈਂ ਉਹਨੂੰ ਇਹ ਦਿੱਤਾ ਸੀ ਕਿ ਇਹ ਕੰਮ ਇੰਨਾ ਸੌਖਾ ਨਹੀਂ, ਬਹੁਤ ਜਟਲ ਹੈ। ਇਹ ਫਰਕ ਪਊਗਾ, ਇਹ ਤਬਦੀਲੀ ਆਊਗੀ, ਇਹ ਕੁਆਲੀਟੇਟਿਵ ਚੇਂਜ ਵੱਲ ਵਧਣ ਵਾਸਤੇ ਇੱਕ ਮਿਕਦਾਰੀ ਦੌਰਾਂ ਦੇ ਵਿੱਚ ਦੀ ਇਹ ਲੰਘਦੀ ਆ। ਇਹਦੇ ਵਿੱਚ ਪ੍ਰਾਪਤੀਆਂ ਵੀ ਬਹੁਤ ਨੇ, ਹਾਸਲ ਵੀ ਬਹੁਤ ਨੇ। ਤੇ ਨਾਲ ਜਿਹੜੀ ਅਗਲੀ ਗੱਲ ਮੈਂ ਕਹਿਣ ਲੱਗਿਆ, ਟ੍ਰਿਕਲਿੰਗ ਡਾਊਨ ਮਿਆਰ ਦੇ ਤੌਰ ਤੇ ਸਾਡੀਆਂ ਕੁਝ ਚੀਜ਼ਾਂ ਸਟੈਬਲਿਸ਼ ਕਰਨ ਦੇ ਤੌਰ ਦੇ ਉੱਤੇ ਕਿ ਐਂ ਤਾਂ ਅਗਾਂਹਵਧੂ ਲੋਕ, ਤਰਕਸ਼ੀਲ ਲੋਕ, ਵਿਗਿਆਨਕ ਲੋਕ, ਇਨਕਲਾਬੀ ਲੋਕ, ਕਮਿਊਨਿਸਟ ਲੋਕ ਐਂ ਤਾਂ ਨਹੀਂ ਕਰਦੇ ਹੁੰਦੇ। ਕਈ ਕਈ ਨਜ਼ਾਰੇ ਇਹੋ ਜਿਹੇ ਸਾਹਮਣੇ ਆ ਰਹੇ ਨੇ ਵੀ ਇਹਨਾਂ ਦੇ ਵਿੱਚ ਵੀ ਇਸ ਕਿਸਮ ਦੇ ਰੁਝਾਨ ਤੇ ਬਿਮਾਰੀਆਂ ਇਸ ਕਿਸਮ ਦੇ ਕਰੋਨਾ ਵਿੱਚ ਆਇਆ ਹੋਇਆ ਕਿ ਇਹ ਕੁਛ ਵੀ ਕਰ ਸਕਦੇ ਆ, ਇਹੋ ਜਿਹਾ ਕੁਛ ਇੱਧਰ ਵੀ ਵਾਪਰਦਾ। ਇਹ ਇੱਕ ਇਹ ਵੀ ਇੱਕ ਰੀਜ਼ਨ ਨੇ ਕਿ ਸਮਾਜ ਦਾ ਬਹੁਤ ਵੱਡਾ ਹਿੱਸਾ ਅਸੀਂ ਆਪਣੇ ਗਲ ਨਾਲ ਕਿਉਂ ਨਹੀਂ ਲਾ ਸਕੇ। ਕੀ ਕਾਰਨ ਹੈ ਕਿ ਅਗਲੇ ਬਹੁਤ ਵੱਡੀ ਫੰਡਿੰਗ ਕਰ ਰਹੇ ਨੇ। ਇਹਨਾਂ ਦਿਨਾਂ ਦੇ ਵਿੱਚ ਕੋਈ ਦੋਸਤ ਮੈਂ ਦੇਖ ਰਿਹਾ ਦੁਆਬੇ ਤੋਂ ਆਏ ਹੋਏ ਨੇ, ਪੁੱਛ ਕੇ ਦੇਖ ਲਓ ਉਹਨਾਂ ਨੂੰ, ਕੋਈ ਦੁਆਬੇ ਦਾ ਪਿੰਡ ਨਹੀਂ ਬਚਿਆ ਜਿੱਥੇ ਪੰਜ ਪੰਜ ਅੱਠ ਅੱਠ ਦਸ ਦਸ ਥਾਵਾਂ ਤੇ ਵੱਡੇ ਵੱਡੇ ਫੰਕਸ਼ਨ ਨਹੀਂ ਹੋਏ। ਕਿੱਥੋਂ ਫੰਡ ਆ ਰਹੇ ਨੇ, ਕਿੱਥੋਂ ਫੰਡਿੰਗ ਹੋ ਰਹੀ ਆ? ਤੇ ਉੱਥੇ ਤੇ ਜਿਹੜੇ ਉਹ ਜਿਹੜੇ ਲੋਕਾਂ ਦੀ ਆਸਥਾ ਹੈ ਆਪਣੇ ਗੁਰੂ ਦੇ ਵਿੱਚ, ਗੁਰੂ ਰਵਿਦਾਸ 'ਚ, ਗੁਰੂ ਰਵਿਦਾਸ ਜੀ ਦੀ ਫੋਟੋ ਛੋਟੀ ਹੈ, ਉਦੋਂ ਵੱਡੀ ਫੋਟੋ ਡੋਨੇਟ ਕਰਨ ਵਾਲਿਆਂ ਦੀ ਆ, ਤੇ ਡੋਨੇਟ ਕਰਨ ਵਾਲਿਆਂ ਜਿੱਡੀ ਫੋਟੋ ਜਿਹੜੀ ਹੈ ਉਹ ਸਿੱਧੂ ਮੂਸੇ ਵਾਲੇ ਦੀ ਹੈ। ਸੋ ਅਸੀਂ ਕਿੱਥੋਂ ਕਿੱਥੇ ਲਿਆ ਕੇ ਸਾਨੂੰ ਸਿੱਟ ਦਿੱਤਾ ਗਿਆ। ਤੇ ਅਸੀਂ ਜਿਹੜੇ ਲੋਕ ਹੈ, ਜੇ ਸਾਡੇ ਕਾਫਲੇ ਛੋਟੇ ਛੋਟੇ ਰਹਿਣਗੇ, ਨਿੱਕੇ ਨਿੱਕੇ ਰਹਿਣਗੇ, ਕਿਤੇ ਕਿਤੇ ਫੰਕਸ਼ਨ ਹੋਣਗੇ ਛੋਟੇ ਦੌਰਾਂ ਦੇ, ਜਾਂ ਅਸੀਂ ਇਸ ਇਹਨਾਂ ਦਾ ਐਕਸਕਿਊਜ਼ ਇਸ ਗੱਲ ਤੋਂ ਲੈਂਦੇ ਰਹਾਂਗੇ ਕਿ ਸਾਡਾ ਬਹੁਤ ਜ਼ੋਰਾਵਰ ਆ, ਉਹ ਬਹੁਤ ਤਾਕਤਵਰ ਆ, ਨਵਾਂ ਮੀਡੀਆ ਆ ਗਿਆ, ਉਹ ਗੋਦੀ ਮੀਡੀਆ ਆ ਗਿਆ, ਉਹ ਅਟੈਕ ਬਹੁਤ ਕਰਦੇ ਨੇ, ਆਪਾਂ ਕੀ ਕਰ ਸਕਦੇ ਹਾਂ। ਇਹ ਤਾਂ ਭਾਈ ਛੁੱਟੀਆਂ ਤੇ ਤਾਂ ਉਹਨਾਂ ਨੇ ਜਾਣਾ ਨਹੀਂ, ਉਹਨਾਂ ਨੇ ਤੁਹਾਨੂੰ ਇੱਦਾਂ ਤਾਂ ਕਹਿਣਾ ਨਹੀਂ ਵੀ ਚੰਗਾ ਐਂ ਕਰੋ ਵੀ ਥੋੜ੍ਹਾ ਚਿਰ ਹੁਣ ਤੁਸੀਂ ਕੰਮ ਕਰ ਲਓ ਆਪਣਾ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ।
ਇਹ ਟਕਰਾਅ ਆ, ਦਵੰਦ ਹੈ, ਦੋਨਾਂ ਚੀਜ਼ਾਂ ਦਾ ਦੌਰ ਹਰ ਹਰ ਸਮੇਂ ਹਰ ਪਲ ਚੱਲਦਾ ਹੈ। ਉਹਦੇ ਵਿੱਚ ਤਾਂ ਹੀ ਕਿਹਾ ਜਾਂਦਾ ਕਿ ਉਹ ਨਫ਼ਰਤ ਕਰਦੇ ਨੇ, ਉਹ ਨਫ਼ਰਤ ਕਰਦੇ ਨੇ ਵਿਗਿਆਨ ਨੂੰ, ਵਿਗਿਆਨਕ ਸੋਚ ਨੂੰ। ਉਹ ਜਾਣਦੇ ਨੇ ਤਾਕਤ ਵਿਗਿਆਨ ਦੀ, ਉਹ ਸਾਡੇ ਧਰਮ ਦੇ ਖੋਖਲੇਪਣ ਤੋਂ ਵਾਕਿਫ ਨੇ। ਇਹਨਾਂ ਨੂੰ ਵਿਗਿਆਨ ਕਰ ਦਿੰਦਾ ਹੈ ਨੰਗੇ। ਉਹ ਚਾਦਰ ਲਪੇਟਦੇ ਨੇ ਧਰਮ ਦੀ, ਤੇ ਜਦੋਂ ਉਹ ਚਾਦਰ ਵੀ ਲੱਥ ਜਾਏ ਤਾਂ ਉਹ ਹੋ ਜਾਂਦੇ ਨੇ ਅਲਫ ਨੰਗੇ। ਤੇ ਇਹ ਇਹ ਜਿਹੜੇ ਦੌਰਾਂ ਦੇ ਵਿੱਚ ਦੀ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਇਸ ਕੰਮ ਦੇ ਵਿੱਚ ਇੱਕ ਇਹ ਹੈ ਕਿ ਅਸੀਂ ਲੋਕਾਂ ਦੀ ਪੱਟੀ ਜਿਹੜੀ ਆ ਅੱਖ ਦੇ ਉੱਤੇ ਜਿਹੜੀ ਬੰਨੀ ਜਾ ਰਹੀ ਆ, ਉਹਨੂੰ ਦੂਰ ਕਰਕੇ ਅੱਗੇ ਜਦੋਂ ਲੈ ਕੇ ਜਾਣਾ, ਉਸ ਕਾਰਜ ਦੇ ਵਿੱਚ ਅੱਗੇ ਤੁਰੀਏ। ਉਸ ਕਾਰਜਾਂ ਦੇ ਵਿੱਚ ਉਹਨਾਂ ਦੇ ਅਲੱਗ-ਅਲੱਗ ਏਜੰਡੇ ਨੇ, ਉਹਨਾਂ ਏਜੰਡਿਆਂ ਦੇ ਵਿੱਚ ਉਹਨਾਂ ਨੇ ਨਵੇਂ-ਨਵੇਂ ਤਰੀਕੇ ਨੇ। ਫਾਸ਼ੀਵਾਦ ਜਿਹੜਾ ਇਟਲੀ ਦਾ ਤੇ ਜਰਮਨ ਦਾ, ਵੱਖ-ਵੱਖ ਦੁਨੀਆ ਦੇ ਹੋਰਾਂ ਥਾਵਾਂ ਦਾ, ਉਹਦੇ ਨਾਲੋਂ ਬਦਲੇ ਹੋਏ ਦੌਰ 'ਚ ਆਪਣਾ ਸਿੱਖ ਕੇ ਸਾਡੇ ਮੁਲਕ ਦੇ ਵਿੱਚ ਬਹੁਤ ਹੋਰ ਤਰੀਕੇ ਨਾਲ ਆਇਆ ਆ ਰਿਹਾ। ਕੁਝ ਗੱਲਾਂ ਖਿਮਾ ਸਹਿਤ ਬੇਬਾਕੀ ਨਾਲ ਕਹਿਣੀ ਚਾਹੂੰਗਾ, ਉਹ ਇਹ ਨੇ ਕਿ ਉਹਨਾਂ ਨੇ ਜਦੋਂ ਸਾਡੀ ਪੰਜਾਬ ਵਰਗੀ ਧਰਤੀ ਤੇ ਕਿਸੇ ਧਰਮ ਆਧਾਰਿਤ ਵੱਖਰੇ ਰਾਜ ਦੀ ਗੱਲ ਕਰਨੀ ਆ, ਤਾਂ ਹੈਰਾਨੀ ਦੀ ਗੱਲ ਇਹ ਆ ਕਿ ਹਿੰਦੂਤਵ ਦਾ ਪੱਤਾ ਇਸ ਮੌਕੇ ਫਾਸ਼ੀਵਾਦ ਦਾ ਇਹ ਹੈ ਕਿ ਉਹਨੂੰ ਵੀ ਥਾਪੀ ਉਹਨਾਂ ਨੇ ਦੇਣੀ ਆ, ਤੇ ਉਹਦਾ ਵਿਰੋਧ ਕਰਨ ਵਾਲੇ ਵੀ ਉਹਨਾਂ ਦੇ, ਤੇ ਉਹਦੀ ਜੈ ਜੈਕਾਰ ਕਰਨ ਵਾਲੇ ਵੀ ਉਹਨਾਂ ਦੇ। ਦੋਏ ਦੋਏ ਥਾਵਾਂ ਦੇ ਉੱਤੇ ਉਹਨਾਂ ਚੀਜ਼ਾਂ ਨੇ ਉਹ ਲੈ ਕੇ ਆ ਰਹੇ ਨੇ ਵੰਨ ਸਵੰਨਤਾ ਦੇ ਨਾਲ। ਤੁਹਾਨੂੰ ਇਹ ਲੱਭਣਾ ਹੀ ਔਖਾ ਹੋ ਸਕਦਾ ਵੀ ਇਹਦੇ ਚੋਂ ਕਿਹੜੇ ਜਥੇਦਾਰ ਨੂੰ ਕੀ ਹੋ ਗਿਆ, ਕਿਹੜਾ ਪ੍ਰਧਾਨ ਕਿੱਧਰ ਚਲਿਆ ਗਿਆ, ਕਿਹੜਾ ਕਿਹਦੇ ਨਾਲ ਆ। ਉਹ ਜੋੜ ਤੋੜ ਲਾਉਂਦੇ ਤੁਸੀਂ ਜੇ ਕੋਈ ਘੋੜੇ ਬਿੱਲੇ ਇਕੱਠੇ ਵੀ ਕਰਦੇ ਰਹੋ ਤਾਂ ਵੀ ਹਿਸਾਬ ਕਿਤਾਬ ਨਹੀਂ ਲੱਗਦਾ ਵੀ ਇਹ ਕਿੱਧਰ ਨੂੰ ਚੱਲ ਕੀ ਬਣ ਗਿਆ। ਸੋ ਇਹ ਸਾਰੇ ਦੌਰ ਦੇ ਵਿੱਚ ਬਹੁਤ ਬਹੁਤ ਹੀ ਇੱਕ ਨੈਟਵਰਕ ਜਿਹੜਾ ਹੈਗਾ, ਬੜਾ ਨੈਕਸਸ ਜਿਹੜਾ ਹੈਗਾ ਬਹੁਤ ਚੀਜ਼ਾਂ ਦਾ, ਗੁੰਡਾਗਰਦੀ ਦਾ ਵੀ, ਧਰਮ ਦਾ ਵੀ, ਦੀ ਓਟ ਲੈਣ ਦਾ ਵੀ, ਉਹ ਸਾਰੀਆਂ ਥਾਵਾਂ ਦੇ ਉੱਤੇ, ਔਰ ਬਹੁਤ ਮਿਲਟਰੀਲਾਈਜੇਸ਼ਨ ਦਾ ਵੀ ਆ। ਉਹ ਉਹ ਸਾਰੇ ਦੌਰ ਵੀ ਚੱਲ ਰਹੇ ਨੇ ਐਲਾਨੀਆ ਤੌਰ ਦੇ ਉੱਤੇ। ਇੱਕੋ ਦਿਨ ਦੇ ਵਿੱਚ ਅਗਲੇ ਘੇਰਦੇ ਆ, ਘੇਰ ਕੇ ਇਕੱਤੀ ਇਕੱਤੀ ਬੰਦਿਆਂ ਨੂੰ ਇਕੱਠੇ ਕਤਲ ਕਰਦੇ ਆ, ਜਿਹਦੇ 'ਚ ਤੇਰਾਂ ਕੁੜੀਆਂ ਨੇ। ਉਹ ਭਾਫ ਨਹੀਂ ਨਿਕਲਣ ਦਿੰਦੇ, ਮੀਡੀਆ ਨੂੰ ਨਹੀਂ ਜਾਣ ਦੇਣਾ ਚਾਹੁੰਦੇ, ਕੋਈ ਕਿਸੇ ਪੀ ਯੂ ਡੀ ਆਰ ਵਰਗੀਆਂ ਸੰਸਥਾਵਾਂ ਨੂੰ ਨਹੀਂ ਜਾਣ ਦੇਣਾ ਚਾਹੁੰਦੇ। ਤੋ ਉਹਨਾਂ ਇਹ ਇਹ ਉਹਨਾਂ ਦਾ ਇਹ ਉਹਨਾਂ ਦਾ ਇੱਕ ਲੈਵਲ ਦੇ ਉੱਤੇ ਦੇਖਣ ਨੂੰ ਜੋਰਾਵਰਪਣਾ ਜਾਂ ਤਾਕਤ ਤਾਕਤ ਲੱਗਦੀ ਆ। ਇਹਦੇ ਵਿੱਚ ਹੀ ਇਹਦੇ ਡਾਇਲੈਕਟੀਕਲੀ ਹੋਈ ਇਹਦੇ ਵਿੱਚ ਹੀ ਖੋਖਲਾਪਣ ਪਿਆ ਕਿ ਉਹਨਾਂ ਦੇ ਕੋਲੇ ਐਡਾ ਝੂਠ ਹੈ, ਉਹਨਾਂ ਨੂੰ ਇਹ ਪਤਾ ਕਿ ਜੇ ਪੱਲਾ ਚੱਕਿਆ ਗਿਆ ਤਾਂ ਇਹੀ ਲੋਕ ਬਹੁਤ ਵੱਡੀਆਂ ਤਬਦੀਲੀਆਂ ਕਰ ਦੇਣਗੇ। ਇਸ ਕਰਕੇ ਸਾਡੇ ਅੱਜ ਦੇ ਫੰਕਸ਼ਨ ਦੀ ਬਹੁਤ ਵੱਡੀ ਪ੍ਰਾਪਤੀ ਇਹ ਹੋਏਗੀ ਕਿ ਅਸੀਂ ਆਪਣੇ ਆਉਣ ਵਾਲੇ ਸਮਿਆਂ ਦੇ ਅੰਦਰ, ਜਿਵੇਂ ਮੈਨੂੰ ਵਿਸ਼ਾ ਮਿਲਿਆ ਕਿ ਚੁਣੌਤੀਆਂ ਤੇ ਦਰਪੇਸ਼ ਕਾਰਜ, ਜੇ ਤਾਂ ਕੁਆਲੀਫਾਈਡ ਹੁੰਦਾ ਕਿ ਤਰਕਸ਼ੀਲ ਲਹਿਰ ਦੇ ਅੱਗੇ ਕਾਰਜ, ਉਹ ਕੁਝ ਹੋਰ ਤਰ੍ਹਾਂ ਦੀ ਗੱਲ ਹੈ। ਇਹ ਇਹ ਕਾਰਜ ਦਾ ਇੱਕ ਬਹੁਤ ਪੈਰਾਡਾਈਮ, ਬਹੁਤ ਵੱਡਾ ਜਿਹੜਾ ਕੈਨਵਸ ਜਿਹੜਾ ਹੈ, ਉਹ ਕੈਨਵਸ ਬਹੁਤ ਵੱਡਾ ਕੈਨਵਸ ਆ। ਮੇਰੀ ਆਪਣੀ ਜਾਂਚ, ਮੇਰੀ ਆਪਣੀ ਸਮਝ ਦੇ ਮੁਤਾਬਕ ਉਹ ਸਾਰੇ ਕੰਮ ਤਰਕਸ਼ੀਲ ਸੁਸਾਇਟੀ ਨੇ ਨਹੀਂ ਕਰਨੇ, ਸਾਰੇ ਕੰਮ ਉਹ ਤੋਂ ਜਾਂ ਨਹੀਂ ਹੋ ਸਕਣੇ। ਉਸ ਉਹ ਉਹ ਕੰਮ ਜਿਹਦੇ ਜਿਹਦੇ ਨੇ ਉਹ ਆਪਦੇ ਆਪਦੇ ਵੀ ਕੁਝ ਕੰਮ ਕਰਨ, ਪੋਲੀਟੀਕਲ ਪਾਰਟੀਆਂ ਆਪਣੇ ਕੰਮ ਕਰਨ, ਮਾਸ ਜਥੇਬੰਦੀਆਂ ਆਪਣੇ ਕੰਮ ਕਰਨ, ਆਪਣੇ ਆਰਥਿਕ ਏਜੰਡੇ ਨੇ, ਉਹਦੇ ਕਾਰਜ ਆਪ ਕੱਢਣਗੀਆਂ, ਸਮਾਜਿਕ ਏਜੰਡੇ ਨੇ, ਉਹਨਾਂ ਦੇ ਵਿੱਚ ਵੱਖ-ਵੱਖ ਸੰਸਥਾਵਾਂ ਵੀ ਕੱਢਣਗੀਆਂ। ਤਰਕਸ਼ੀਲ ਸੁਸਾਇਟੀ ਤਾਂ ਟਾਰਚਾਂ ਜਿੰਨੀਆਂ ਵੰਡ ਸਕਦੀ ਆ, ਜਿੰਨੀਆਂ ਮੋਮਬੱਤੀਆਂ ਜਗਾ ਸਕਦੀ ਆ, ਜਿੰਨਾ ਜਿੰਨਾ ਬੋਧ ਦਾ ਕੰਮ ਕਰ ਸਕਦੀ ਆ, ਜਿੰਨਾ ਚਿੰਤਨ ਦਾ ਕੰਮ ਕਰ ਸਕਦੀ ਆ, ਜਿੰਨਾ ਲੋਕਾਂ ਨੂੰ ਇਸ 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 ਗੱਲੋਂ ਤਾਕਤਵਰ ਕਰ ਸਕਦੀ ਆ ਕਿ ਤਾਕਤਵਰ ਉੱਡਣੇ ਉੱਡਣੇ ਜਿਹੜੇ ਆ ਨਾ ਉਹ ਸੱਪ ਬਣਾ ਕੇ ਡੌਲਿਆਂ ਦੇ ਉੱਤੇ, ਇਹਦੇ ਨਾਲ ਨਹੀਂ ਤਾਕਤ ਆਉਂਦੀ ਹੁੰਦੀ। ਤਾਕਤ ਅਸਲ 'ਚ ਕਿੱਥੋਂ ਆਉਂਦੀ ਹੁੰਦੀ ਆ? ਇਹ ਕੰਮ ਬਹੁਤ ਜ਼ੋਰਾਵਰ ਹੈ। ਇਹਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਨੰਬਰ ਵਨ ਤੁਸੀਂ ਹੋ। ਜਥੇਬੰਦੀਆਂ ਤਰਕਸ਼ੀਲ ਸੁਸਾਇਟੀ ਨਾਲੋਂ ਪੰਜਾਬ 'ਚ ਅਲੱਗ-ਅਲੱਗ ਤਬਕਿਆਂ ਦੀਆਂ, ਅਲੱਗ-ਅਲੱਗ ਵਰਗਿਆਂ ਦੀਆਂ ਇਦੋਂ ਵੱਡੀਆਂ ਨੇ, ਇਦੋਂ ਵੱਡੀਆਂ ਮੈਂਬਰਸ਼ਿਪਾਂ ਵਾਲੀਆਂ ਨੇ, ਇਦੋਂ ਵੱਡੇ ਯੁੱਧ ਲੜਦੀਆਂ ਨੇ, ਵੱਡੇ ਘੋਲ ਲੜਦੀਆਂ ਨੇ। ਪਰ ਜਿਹੜਾ ਤੁਸੀਂ ਕੰਮ ਕਰਦੇ ਹੋ, ਇਹਨੇ ਉਹਨੂੰ ਉਹ ਸਪਲੀਮੈਂਟ ਦੇਣਾ, ਉਹ ਸਪਲੀਮੈਂਟ ਦੇਣਾ, ਮਤਲਬ ਕਿਆ ਬਾਤ ਆ, ਕਿਆ ਕਮਾਲ ਆ, ਸ਼ਾਜ ਹੋ ਫੜ ਕੇ। ਇਹ ਉਡੀਕ ਇਹ ਇਹ ਉਡੀਕ ਇਹ ਉਡੀਕ ਨਾ ਕਰੀਏ ਕਿ ਅਸੀਂ ਜਿਹੜਾ ਸਿਰਫ ਤੇ ਸਿਰਫ ਲੋਕਾਂ ਨੂੰ ਹੀ ਆਵਾਜ਼ਾਂ ਮਾਰਨੀਆਂ ਨੇ, ਕਿਉਂਕਿ ਮੈਂ ਮਾਰ ਮੈਂ ਵੀ ਮਾਰਨ ਵਾਲਿਆਂ 'ਚ ਰਿਹਾ, ਵਹੀਰਾਂ ਘੱਤ ਦਿਓ, ਉੱਥੇ ਚੱਲੋ, ਇੱਥੇ ਚੱਲੋ। ਸਭ ਤੋਂ ਵੱਧ ਜ਼ਰੂਰੀ ਗੱਲ ਇਹ ਹੈ ਕਿ ਆਪਾਂ ਵਹੀਰਾਂ ਘੱਤੀਏ। ਲੋਕਾਂ ਨੂੰ ਕਹਿੰਦੇ ਆ ਵੀ ਵਹੀਰਾਂ ਘੱਤ ਦਿਓ, ਉੱਥੇ ਪਹੁੰਚੋ, ਇੱਥੇ ਪਹੁੰਚੋ। ਵੇਲਾ ਕਾਫੀ ਡੂੰਘਾ ਹਲ ਵਾਹੁਣ ਦੀ ਮੰਗ ਕਰ ਰਿਹਾ ਹੈ। ਵੇਲਾ ਕਾਫੀ ਜੰਗਲ ਦੇ ਵਿੱਚੋਂ ਨਵੀਆਂ ਕਲਮਾਂ ਲੈ ਕੇ ਆਉਣ ਦੀ ਮੰਗ ਕਰ ਰਿਹਾ ਹੈ। ਉਸ ਭਾਸ਼ਾ 'ਚ ਕਰ ਰਿਹਾ ਜਿਹੜੀ ਭਾਸ਼ਾ 'ਚ ਮੇਰਾ ਦਾਗਿਸਤਾਨ ਦੇ ਵਿੱਚ ਰਸੂਲ ਹਮਜ਼ਾਤੋਵ ਇਸ ਤਰੀਕੇ ਨਾਲ ਇੱਕ ਇਸ਼ਾਰਾ ਕਰਦਾ ਕਿ ਇੱਕ ਕਵੀ ਨੌਜਵਾਨ ਨੂੰ ਉਹਦੀ ਮਾਂ ਕਹਿੰਦੀ ਆ ਵੀ ਪੁੱਤ ਕੀ ਕਰ ਕਰਦੇ ਫਿਰਦੇ ਹੋ ਤੁਸੀਂ, ਸਵੇਰੇ ਭੱਜ ਜਾਂਦੇ ਹੋ, ਦੇਰ ਰਾਤ ਨੂੰ ਕਿਤੇ ਮੁੜ ਕੇ ਆਉਂਦੇ ਹੋ, ਕੀ ਕਰਦੇ ਹੋ? ਉਹ ਕਹਿੰਦਾ ਮਾਂ ਗੱਲ ਇੰਨੀ ਆ ਵੀ ਸਾਰੇ ਸਿਆਪੇ ਜਿਹੜੇ ਆ ਨਾ, ਇਹ ਧਨ ਤੇ ਧਰਤੀ ਦੀ ਕਾਣੀ ਵੰਡ ਨੇ ਪੈਦਾ ਕਰੇ ਨੇ। ਜੰਗਾਂ ਵੀ, ਅਗਿਆਨਤਾ ਵੀ, ਧਰਮ ਦੇ ਥਾਪੜੇ ਵੀ, ਟੁੱਬੀਆਂ ਮਾਰਨ ਦੇ ਥਾਪੜੇ ਵੀ, ਅਗਿਆਨਤਾ ਵੀ, ਧਰਮ ਦੇ ਨਾਂ ਤੇ ਦੰਗੇ ਫਸਾਦ ਵੀ, ਕਤਲੋ ਗਾਰਦ ਕੀ। ਇਹਦੀ ਇਹਦੀ ਜੜ ਨਾ ਮਾਂ ਇਹ ਆ ਵੀ ਜੇ ਧਨ ਤੇ ਧਰਤੀ ਦੀ ਕਾਣੀ ਵੰਡ ਚੱਕ ਦਿੱਤੀ ਜਾਵੇ ਤੇ ਇਹ ਜਿਹੜੇ ਦੁਨੀਆ 'ਚ ਇਹ ਕੁਛ ਫੈਲਾ ਰਹੇ ਨੇ ਤੇ ਉਹਨਾਂ ਦੇ ਤੋਂ ਲੈ ਖੋਹ ਕੇ ਇਹ ਸਾਰਾ ਇਹ ਸਰਮਾਇਆ, ਇਹ ਕੁਦਰਤੀ ਸਰੋਤ, ਇਹ ਸਾਰੀ ਕਿਰਤ ਦੀ ਕਾਣੀ ਵੰਡ ਲੋਕਾਂ ਦੇ ਵਿੱਚ ਵੰਡ ਦਿੱਤੀ ਜਾਵੇ ਤਾਂ ਇਹ ਸਾਰੇ ਮੁੱਕ ਸਕਦੇ ਨੇ। ਮਾਂ ਨੇ ਇੱਕ ਗੱਲ ਕਹੀ ਸੀ, ਸ਼ਾਇਦ ਅਸੀਂ ਵੀ ਅੱਜ ਦੇ ਸਮਾਗਮ 'ਚ ਆਪਾਂ ਇੱਕ ਦੂਜੇ ਤੋਂ ਸਿੱਖ ਕੇ ਜਾਈਏ। ਉਹ ਕਹਿੰਦੀ ਪੁੱਤ ਕਿਆ ਕਮਾਲ ਦਾ ਕੰਮ ਕਰਦੇ ਹੋ ਤੁਸੀਂ, ਮੈਨੂੰ ਸਾਰਾ ਸਮਝ ਆ ਗਿਆ, ਪਰ ਮੈਨੂੰ ਇਹ ਦੱਸ ਜਿਹੜੀ ਤੁਸੀਂ ਕਵਿਤਾ ਲਿਖਦੇ ਹੋ ਉਹ ਮੈਨੂੰ ਸਮਝ ਕਾਹਤੇ ਨਹੀਂ ਆਉਂਦੀ? ਅੱਜ ਵੀ ਪੰਜਾਬ ਦੀ ਕਾਫੀ ਗਿਣਤੀ ਹੈ ਇਹੋ ਜਿਹੀ ਸਾਹਿਤਕਾਰਾਂ, ਲੇਖਕਾਂ ਤੇ ਕਵੀਆਂ ਦੀ, ਜਿਹੜੇ ਕਮਾਲ ਦੀ ਗੱਲ ਆ ਸਾਡੇ ਮੂੰਹ ਤੇ ਬੇਬਾਕੀ ਨਾਲ ਕਹਿੰਦੇ ਨੇ ਜਦੋਂ ਅਸੀਂ ਕਹਿੰਦੇ ਹਾਂ ਕੀ ਕਹਾਣੀ ਲਿਖ ਰਹੇ ਹੋ, ਕਿਹੜਾ ਨਾਟਕ ਲਿਖ ਰਿਹਾ ਨਵਾਂ, ਕਿਹੜੀ ਕਵਿਤਾ ਲਿਖ ਰਹੇ ਹੋ ਅੱਜ ਕੱਲ੍ਹ, ਕਿਹੜਾ ਗੀਤ ਨਵਾਂ ਲਿਖ ਰਹੇ ਹੋ। ਉਹ ਜੇ ਅਸੀਂ ਤਾਂ ਫਿਰ ਗੱਲ ਇਹ ਆ ਨਾ ਵੀ ਐਨਵਾਇਰਮੈਂਟ ਸਿਰਜੀ ਜਾਂਦੀ ਹੁੰਦੀ ਆ, ਮਾਹੌਲ ਬਣਦੇ ਹੁੰਦੇ ਆ, ਜਦੋਂ ਬਾਹਰ ਕੁਝ ਹੋ ਹੀ ਨਹੀਂ ਰਿਹਾ ਅਸੀਂ ਕੀ ਕਰੀਏ? ਸੋਚ ਸਕਦੇ ਹਾਂ ਵੀ ਕਿਹੜੀ ਦੁਨੀਆ 'ਚ ਰਹਿੰਦੇ ਹੋਣਗੇ ਉਹ, ਬਾਹਰ ਕੁਝ ਹੋ ਨਹੀਂ ਰਿਹਾ, ਬਾਹਰ ਕਿੰਨਾ ਕੁਝ ਹੋ ਰਿਹਾ।
ਕਿਹੜੇ ਪਿੰਡ ਦੀ ਕਹਾਣੀ ਸੁਣਨੀ ਆ, ਕਿਹੜੇ ਸੂਬੇ ਦੀ ਕਹਾਣੀ ਸੁਣਨੀ ਆ, ਕਿਹੜੇ ਮੁਲਕ ਦੀ ਕਹਾਣੀ ਸੁਣਨੀ ਆ। ਇੰਨਾ ਕੁਝ ਹੋ ਰਿਹਾ ਵੀ ਅਗਲਾ ਤਾਂ ਐਂ ਡੁਬੋ ਕੇ ਰੱਖਿਆ ਪਿਆ ਤੁਹਾਨੂੰ ਵੀ ਇਹ ਤਾਂ ਵੇਖਣ ਵਾਲੀ ਅੱਖ ਚਾਹੀਦੀ ਹੈ। ਐਵੇਂ ਤਾਂ ਨਹੀਂ ਸੀ ਪਾਤਰ ਨੇ ਕਿਹਾ ਕਿ ਸਾਗਰ ਕੰਢੇ ਆ ਬੈਠਾ ਮੈਂ ਕੋਰੇ ਕਾਗਜ਼ ਲੈ ਕੇ, ਉਧਰ ਮਾਰੂ ਥਲ ਵਿੱਚ ਮੈਨੂੰ ਢੂੰਡਦੀਆਂ ਕਵਿਤਾਵਾਂ। ਇਸੇ ਕਰਕੇ ਕਿਹਾ ਸੀ। ਉਹ ਤੀਜੀ ਅੱਖ ਵਾਲੇ ਉਹ ਲੋਕ, ਉਹਨਾਂ ਨੂੰ ਪਤਾ ਸੀ ਕਿ ਸਾਨੂੰ ਐਕਸਕਿਊਜ਼ ਚਾਹੀਦੇ ਨੇ ਬਸ ਜੀ, ਹੋਰ ਅਸੀਂ ਕੀ ਕਰ ਸਕਦੇ ਹਾਂ ਜੀ, ਜਦੋਂ ਬਾਹਰ ਕੁਛ ਹੋ ਨਹੀਂ ਰਿਹਾ ਜੀ, ਨਵੀਂ ਕਹਾਣੀ ਕਿੱਥੋਂ ਲਿਖ ਦਈਏ, ਨਵਾਂ ਨਾਟਕ ਕਿੱਥੋਂ ਲਿਖ ਦਈਏ, ਬੜਾ ਬੜਾ ਸੋਹਣਾ ਕੰਮ ਆ। ਇੱਦਾਂ ਨਹੀਂ ਲਿਖਿਆ ਜਾਂਦਾ ਮਿੱਤਰ। ਪਹਿਲਾਂ ਅਸੀਂ ਪਿੰਡ 'ਚ ਸੀ, ਫਿਰ ਪਿੰਡ ਤੋਂ ਅਸੀਂ ਕਸਬੇ 'ਚ ਆਏ, ਕਸਬੇ ਤੋਂ ਅਸੀਂ ਮਹਾਨਗਰ 'ਚ ਗਏ, ਉੱਥੋਂ ਅਸੀਂ ਚੰਡੀਗੜ੍ਹ ਗਏ, ਚੰਡੀਗੜ੍ਹ ਤੋਂ ਅਸੀਂ ਟੋਰਾਂਟੋ ਤੇ ਵੈਨਕੂਵਰ ਗਏ। ਪੂਰਾ ਨਗਰ ਇੱਕ ਅਧਿਆਪਕ ਨੂੰ ਪੁੱਛ ਕੇ ਗੱਲ ਕਰਦਾ ਸੀ, ਉਹ ਵੀ ਦੌਰ ਦੇਖੇ ਨੇ ਸੀ। ਜਦੋਂ ਜਿਨ੍ਹਾਂ ਲੋਕਾਂ ਨੇ ਮੋਮਬੱਤੀ ਜਗਾਉਣੀ ਹੈ, ਇਹ ਤਾਂ ਫਿਰ ਬਹੁਤ ਕੁਝ ਆਪਣੇ ਆਪ ਨੂੰ ਬਦਲਣ ਵਾਲਾ, ਆਪਣੇ ਸਵੈ ਚਿੰਤਨ ਵਾਲਾ, ਸਵੈ ਮੰਥਨ ਕਰਨ ਵਾਲਾ, ਇਹੀ ਦੇਖਣ ਵਾਲਾ ਕਿ ਅਸੀਂ ਫੱਟੀ ਲਿਖ ਲਈ ਧੋ ਲਈ, ਫੱਟੀ ਲਿਖ ਲਈ ਧੋ ਲਈ, ਚਾਰ ਪੰਜ ਸਾਲ ਤੋਂ ਬਾਅਦ ਕੱਲੀ ਵੋਟਾਂ ਨਾਲ ਨਹੀਂ, ਵੈਸੇ ਵੀ ਵੀ ਬਹੁਤ ਸਾਰੀਆਂ ਲਹਿਰਾਂ ਨੇ, ਆਪਣੇ ਨਾਲੋਂ ਤਾਂ ਬਹੁਤ ਵੱਡੇ ਕੰਮ ਹੋਏ ਨੇ। ਹੈਰਾਨੀ ਜਾਂ ਹੈਰਾਨੀਜਨਕ ਗੱਲ ਹੁੰਦੀ ਆ ਵੀ ਬਹੁਤ ਬਹੁਤ ਵੱਡੇ ਵੱਡੇ ਕੰਮ, ਜਿਹੋ ਜਿਹਾ ਕੁਛ ਆਪਾਂ ਹੁਣ ਕਰ ਰਹੇ ਹਾਂ, ਇਹ ਤੋਂ ਵੱਡੇ ਵੱਡੇ ਕੰਮ ਪਿਛਲੇ ਸਮੇਂ ਵੀ ਹੋਏ ਹੋਏ ਨੇ।